ਕੁੰਡਲੀਨੀ ਸ਼ਕਤੀ ਜਾਗਣ ਤੋਂ ਬਾਅਦ ਕੀ ਹੁੰਦਾ ਹੈ, ਜਾਂ ਇੰਜ ਕਹਿ ਲਓ ਕਿ ਜਦੋਂ ਸਾਡੇ ਸਰੀਰ ਦੇ ਵਿੱਚ ਜੋ ਕੁੰਡਲੀਨੀ ਸ਼ਕਤੀ ਹੈ ਜਾਗ ਜਾਂਦੀ ਹੈ, ਫਿਰ ਕੀ ਹੁੰਦਾ ਹੈ? ਮੰਨਿਆ ਜਾਂਦਾ ਹੈ ਕਿ ਜਦੋਂ ਕੁੰਡਲੀਨੀ ਸ਼ਕਤੀ ਜਾਗਰਤ ਹੋਣੀ ਸ਼ੁਰੂ ਹੋ ਜਾਂਦੀ ਆ ਤਾਂ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਵ ਆਉਂਦੇ ਆ। ਸਭ ਤੋਂ ਪਹਿਲਾਂ ਜੋ ਅਸਰ ਦਿਖਾਈ ਦਿੰਦਾ ਹੈ ਕਿ ਜਦੋਂ ਵੀ ਆਪਾਂ ਸਾਧਨਾ ਤੇ ਬੈਠਦੇ ਹਾਂ, ਸਿਮਰਨ ਕਰਨ ਬੈਠਦੇ ਹਾਂ, ਗੁਰਬਾਣੀ ਪੜ੍ਹਨ ਬੈਠਦੇ ਹਾਂ ਜਾਂ ਧਿਆਨ ਕਰਦੇ ਹਾਂ ਜਾਂ ਇਸ ਤੋਂ ਇਲਾਵਾ ਹੋਰ ਕੋਈ ਵੀ ਕੰਮ ਜੋ ਧਿਆਨ ਦੇ ਵਿੱਚ ਲੈ ਕੇ ਜਾਂਦਾ ਆ, ਤਾਂ ਜਦੋਂ ਆਪਾਂ ਰੀੜ੍ਹ ਦੀ ਹੱਡੀ ਨੂੰ ਆਪਣੀ ਨੂੰ ਸਿੱਧੀ ਕਰਕੇ ਬੈਠਦੇ ਹਾਂ ਤਾਂ ਰੀੜ੍ਹ ਦੀ ਹੱਡੀ ਦੇ ਜੋ ਪੂਛ ਵਾਲਾ ਥੱਲੇ ਵਾਲਾ ਹਿੱਸਾ ਆ, ਉੱਥੇ ਵਾਈਬ੍ਰੇਸ਼ਨ ਹਿਲਜੁਲ ਹੋਣੀ ਸ਼ੁਰੂ ਹੋ ਜਾਂਦੀ ਆ। ਉਸ ਏਰੀਏ ਦੇ ਵਿੱਚ ਝਟਕੇ ਲੱਗਣੇ ਸ਼ੁਰੂ ਹੋ ਜਾਂਦੇ ਕਈਆਂ ਨੂੰ। ਜਦੋਂ ਆਪਾਂ ਕਿਸੇ ਵੀ ਸਤਸੰਗ ਤੇ ਬੈਠੇ ਆ, ਕੀਰਤਨ ਵੀ ਸੁਣਦੇ ਆ, ਤਾਂ ਆਪਾਂ ਕੀ ਕਰਦੇ ਆ ਵੀ ਅਲੱਗ-ਅਲੱਗ ਮੁੰਦਰਾ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੰਦੇ ਆ। ਆਪਣਾ ਸਰੀਰ ਅਲੱਗ-ਅਲੱਗ ਤਰ੍ਹਾਂ ਦੇ ਯੋਗ ਆਸਣ ਕਰਨੇ ਸ਼ੁਰੂ ਕਰ ਦਿੰਦਾ। ਸਰੀਰ ਸਾਡਾ ਝਟਕੇ ਵੀ ਖਾਂਦਾ ਆ। ਜਿਸ ਜੀਵ ਦੀ ਕੁੰਡਲੀਨੀ ਸ਼ਕਤੀ ਜਾਗਰਤ ਹੋਈ ਹੋਵੇਗੀ, ਉਹ ਜਦੋਂ ਵੀ ਸਿੱਧਾ ਹੋ ਕੇ ਬੈਠੂਗਾ ਨਾ, ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਕੇ ਜਾਂ ਬੈਠਾ ਆ ਜਾਂ ਪਿਆ ਆ, ਉਹਨੂੰ ਉਹ ਰੀੜ੍ਹ ਦੀ ਹੱਡੀ ਦੇ ਵਿੱਚ ਕੁਝ ਆਉਂਦਾ ਜਾਂਦਾ ਮਹਿਸੂਸ ਹੋਵੇਗਾ। ਮਤਲਬ ਇੱਥੋਂ ਹੀ ਪਤਾ ਲੱਗਦਾ ਆਪਾਂ ਨੂੰ ਵੀ ਜੋ ਸਾਡੀ ਕੁੰਡਲੀਨੀ ਆ ਉਹ ਜਾਗਰਤ ਹੋਈ ਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੱਛਣ ਹੁੰਦੇ ਆ। ਕਈਆਂ ਦਾ ਸਿਰ ਭਾਰੀ ਹੋਣਾ ਸ਼ੁਰੂ ਹੋ ਜਾਂਦਾ। ਦੂਜਾ ਕੀ ਹੁੰਦਾ ਹੈ, ਜਦੋਂ ਕੁੰਡਲੀਨੀ ਸ਼ਕਤੀ ਜਾਗਰਤ ਹੋ ਜਾਂਦੀ ਹੈ ਵੀ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਵੱਧ ਜਾਂਦੀ ਆ, ਹੀਟ ਵੱਧ ਜਾਂਦੀ ਆ। ਗਰਮੀ ਇੰਨੀ ਜ਼ਿਆਦਾ ਵੱਧ ਜਾਂਦੀ ਆ ਕਿ ਜੇ ਉਹ ਜੀਵ ਨਹਾ ਕੇ ਵੀ ਆਇਆ ਆ, ਕੁਝ ਮਿੰਟਾਂ ਬਾਅਦ ਉਹਨੂੰ ਫੇਰ ਦੁਬਾਰਾ ਗਰਮੀ ਲੱਗਣੀ ਸ਼ੁਰੂ ਹੋ ਜਾਣੀ। ਹਰ ਸਮੇਂ ਸਾਨੂੰ ਗਰਮੀ ਮਹਿਸੂਸ ਹੋਵੇਗੀ, ਇੱਥੋਂ ਤੱਕ ਕਿ ਜਦੋਂ ਆਪਾਂ ਨਹਾਉਂਦੇ ਵੀ ਹੋਵਾਂਗੇ ਫੇਰ ਵੀ ਗਰਮੀ ਦਾ ਅਹਿਸਾਸ ਹੋਵੇਗਾ। ਜਦੋਂ ਕੁੰਡਲੀਨੀ ਜਾਗਰਤ ਹੋ ਜਾਂਦੀ ਆ, ਫਿਰ ਉਹ ਜੀਵ ਇੱਕ ਆਮ ਜੀਵ ਨਹੀਂ ਰਹਿ ਜਾਂਦਾ। ਬਸ ਰਾਹ ਸਹੀ ਮਿਲਿਆ ਹੋਣਾ ਚਾਹੀਦਾ। ਜੇ ਭਟਕ ਗਏ ਫਿਰ ਅਧੂਰੇ ਰਵਾਂਗੇ। ਉਸ ਜੀਵ ਦਾ ਕਨੈਕਸ਼ਨ ਬ੍ਰਹਿਮੰਡ ਦੇ ਨਾਲ ਹੋਣਾ ਸ਼ੁਰੂ ਹੋ ਜਾਂਦਾ। ਇਹ ਤੋਂ ਇਲਾਵਾ ਹੋਰ ਕੀ ਆਪਾਂ ਨੂੰ ਮਹਿਸੂਸ ਹੁੰਦਾ ਆ, ਜੋ ਆਗਿਆ ਚੱਕਰ ਆ ਭਰਵੱਟਿਆਂ ਦੇ ਵਿਚਕਾਰ, ਇੱਥੇ ਵੀ ਸਾਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਕੀੜੀਆਂ ਚੱਲਦੀਆਂ ਹੋਣ। ਕਿੱਦਾਂ ਲੱਗਦਾ? ਜਿੱਦਾਂ ਕੋਈ ਕੀੜੀ ਨਾ ਆਪਣੇ ਦੋਵੇਂ ਭਰਵੱਟਿਆਂ ਦੇ ਵਿਚਕਾਰ ਕੋਈ ਤੁਰੀ ਜਾਂਦੀ ਹੋਵੇ, ਮਹਿਸੂਸ ਹੋਵੇਗਾ ਇੰਜ। ਹੁਣ ਉੱਦਾਂ ਤਾਂ ਵੈਸੇ ਜਦੋਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਵੀ ਇਹ ਗੱਲ ਹੋਣੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਆ। ਬਾਕੀ ਕੁੰਡਲੀ ਜਾਗਰਣ ਹੋਣ ਵਾਲੇ ਜੀਵ ਦੇ ਨਾਲ ਵੀ ਇੱਦਾਂ ਹੀ ਹੁੰਦੀ ਆ ਕਿ ਜਿਹੜਾ ਇੱਕ ਸਿਕਸ ਸੈਂਸ ਆ ਨਾ, ਉਹ ਬਹੁਤ ਜ਼ਿਆਦਾ ਐਕਟਿਵ ਹੋ ਜਾਂਦਾ। ਉਸ ਬੰਦੇ ਨੂੰ ਕਈ ਗੱਲਾਂ ਦਾ ਪਹਿਲੇ ਪਤਾ ਲੱਗ ਜਾਂਦਾ, ਸਾਹਮਣੇ ਵਾਲਾ ਜੀਵ ਕਿਹੋ ਜਿਹਾ ਆ ਉਹ ਵੀ ਪਤਾ ਲੱਗ ਜਾਂਦਾ, ਉਹ ਕਹਿਣ ਕੀ ਲੱਗਾ ਆ ਉਹ ਵੀ ਪਤਾ ਲੱਗ ਜਾਂਦਾ, ਆਉਣ ਵਾਲੇ ਸਮੇਂ ਦਾ ਕੁਝ ਅੰਦਾਜ਼ਾ ਲੱਗ ਜਾਂਦਾ ਜੋ ਕਿ ਆਮ ਜੀਵ ਨਹੀਂ ਲਾ ਸਕਦਾ। ਦੁੱਖਾਂ ਦੇ ਸੁੱਖਾਂ ਦੇ ਕਾਰਨ, ਜੜ੍ਹ ਕਾਰਨ ਉਹ ਪਤਾ ਲੱਗਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਹ ਸੱਚ ਦੇ ਨਾਲ ਕਨੈਕਟ ਹੋਣਾ ਸ਼ੁਰੂ ਹੋ ਗਿਆ। ਕਈ ਮੰਨਣ ਵਾਲੇ ਇਹ ਵੀ ਮੰਨਦੇ ਆ ਕਿ ਜਿਨ੍ਹਾਂ ਦੀ ਕੁੰਡਲੀ ਜਾਗਰਣ ਹੁੰਦੀ ਆ ਉਹਨਾਂ ਦਾ ਜਿਹੜਾ ਗਲਾ ਆ ਨਾ, ਉਹ ਬਾਕੀ ਜੀਵਾਂ ਦੇ ਗਲੇ ਨਾਲੋਂ ਅਲੱਗ ਹੋ ਜਾਂਦਾ। ਹੁਣ ਇਸ ਗੱਲ ਦਾ ਸਾਨੂੰ ਕਨਫਰਮ ਤਾਂ ਹੈ ਨਹੀਂ, ਪਰ ਕਾਫੀ ਸੁਣਿਆ ਹੈ ਇਹ। ਹੁਣ ਜਦੋਂ ਕੋਈ ਜੀਵ ਪਰਮਾਤਮਾ ਦਾ ਸਿਮਰਨ ਕਰਦਾ ਨਾ, ਹੁਣ ਚਾਹੇ ਆਪਾਂ ਕੁੰਡਲੀ ਜਾਗਰਣ ਦੀ ਕੋਈ ਗੱਲ ਕਰੀਏ ਜਾਂ ਨਾ ਕਰੀਏ, ਪਰ ਜਦੋਂ ਜੀਵ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ, ਫਿਰ ਜਿਹੜੇ ਸੰਸਾਰਿਕ ਜੀਵ ਆ ਨਾ, ਉਹ ਅਟਰੈਕਟ ਹੁੰਦੇ ਆ ਅਜਿਹੇ ਜੀਵ ਵੱਲ। ਹੁਣ ਆਪਾਂ ਵੇਖਦੇ ਆ ਨਾ ਕਿ ਗੁਰਮੁਖਾਂ ਦੇ ਆਲੇ ਦੁਆਲੇ ਕਿੱਦਾਂ ਆਪਣੇ ਵਰਗੇ ਮਨਮੁਖਾਂ ਨੇ ਝੁਰਮਟ ਪਾਇਆ ਹੁੰਦਾ, ਕਿਉਂਕਿ ਆਪਣਾ ਮਨ ਕਰਦਾ ਹੁੰਦਾ ਕਿ ਗੁਰਮੁਖਾਂ ਦੀਆਂ ਗੱਲਾਂ ਸੁਣੀ ਜਾਈਏ, ਉਹਨਾਂ ਦੇ ਦਾਇਰੇ ਜਿਹੇ ਦੇ ਵਿੱਚ ਵਿੱਚ ਰਹੀਏ ਆਪਾਂ, ਉਹ ਸਾਨੂੰ ਦੇਖਣ, ਸਾਡੇ ਨਾਲ ਗੱਲਾਂ ਕਰਨ, ਕਿਉਂਕਿ ਉਹਨਾਂ ਦੀ ਵੀ ਐਨਰਜੀ ਜੋ ਆ ਉਹ ਸੱਚ ਦੇ ਵਿੱਚ ਸਮਾਈ ਆ ਤੇ ਆਪਾਂ ਨੂੰ ਉੱਥੋਂ ਸੁੱਖ ਮਿਲਦਾ ਆ। ਇਹ ਚੀਜ਼ਾਂ ਇੱਕ ਮੈਗਨੇਟ ਦਾ ਕੰਮ ਕਰਦੀਆਂ। ਦਿਨ ਦੇ ਵਿੱਚ ਜੋ ਵੀ ਆਪਾਂ ਕੰਮ ਕਰਦੇ ਹਾਂ, ਕਰਦੇ ਤਾਂ ਆਪਾਂ ਪਹਿਲਾਂ ਵੀ ਸੀ, ਪਰ ਹੁਣ ਆਪਣੇ ਉਹ ਕੰਮ ਕਰਨ ਦਾ ਤਰੀਕਾ, ਨਜ਼ਰੀਆ, ਢੰਗ ਬਦਲ ਗਿਆ। ਆਪਾਂ ਉਸ ਕੰਮ ਨੂੰ ਹੁਣ ਬਹੁਤ ਹੀ ਆਨੰਦ ਦੇ ਨਾਲ, ਵਧੀਆ ਤਰੀਕੇ ਦੇ ਨਾਲ ਕਰ ਰਹੇ ਹਾਂ। ਜਿਵੇਂ ਬੱਚਿਆਂ ਦੀ ਗੱਲ ਕਰੀਏ ਤਾਂ ਜੇ ਉਹ ਪੜ੍ਹਾਈ ਦੇ ਵਿੱਚ ਪਹਿਲਾਂ ਹੁਸ਼ਿਆਰ ਨਹੀਂ ਸੀ, ਕੁੰਡਲਨੀ ਜਾਗਰਣ ਹੋਣ ਤੋਂ ਬਾਅਦ ਆਪਾਂ ਕੀ ਵੇਖਾਂਗੇ ਕਿ ਉਹਨਾਂ ਦਾ ਹੁਣ ਜਿਹੜਾ ਮਨ ਆ ਉਹ ਪੜ੍ਹਾਈ ਦੇ ਵਿੱਚ ਲੱਗਣਾ ਜ਼ਿਆਦਾ ਸ਼ੁਰੂ ਹੋ ਗਿਆ। ਹਰ ਇੱਕ ਚੀਜ਼ ਵੱਲ ਉਹ ਧਿਆਨ ਨਾਲ ਦੇਖਦੇ ਆ, ਸੁਣਦੇ ਆ ਤੇ ਕਰਦੇ ਆ ਤੇ ਆਨੰਦ ਦੇ ਵਿੱਚ ਰਹਿੰਦੇ ਆ। ਕਹਿਣ ਦਾ ਭਾਵ ਕੀ ਹੈ ਕਿ ਉਹ ਜੋ ਐਨਰਜੀ ਸਾਡੇ ਅੰਦਰ ਚੱਲਦੀ ਪਈ ਆ, ਸਾਡੇ ਵਿੱਚ ਇੰਨਾ ਵੱਡਾ ਬਦਲਾਵ ਲੈ ਕੇ ਆਵੇਗੀ ਕਿ ਆਪਾਂ ਹਰ ਇੱਕ ਕੰਮ ਨੂੰ 10 ਗੁਣਾ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਆ। ਫਿਰ ਨਾਮ ਸਿਮਰਨ ਦੇ ਵਿੱਚ ਜੁੜਿਆ ਹੋਇਆ ਜੀਵ, ਜਿਹਦੇ ਅੰਦਰ ਨਾਮ ਚੱਲ ਗਿਆ, ਉਹ ਊਰਜਾ ਪੈਦਾ ਹੋ ਗਈ, ਉਸ ਜੀਵ ਦੇ ਵਿਚਾਰ ਵੀ ਬਦਲਦੇ ਆ। ਉਹਨੂੰ ਹੁਣ ਦੁਨਿਆਵੀ ਕਿਸੇ ਚੀਜ਼ ਦਾ, ਗੱਲ ਦਾ, ਵਿਅਕਤੀ ਦਾ ਲਾਲਚ ਨਹੀਂ ਰਹਿ ਗਿਆ। ਇੱਕ ਲਿਮਟ ਜਿਹੀ ਦੇ ਵਿੱਚ ਹੀ ਉਹ ਜੀਵ ਜਿਉਣਾ ਸ਼ੁਰੂ ਕਰ ਦਿੰਦਾ। ਜਿੰਨੀ ਚੀਜ਼ਾਂ ਦੀ ਲੋੜ ਆ ਜਿਉਣ ਵਾਸਤੇ, ਰਹਿਣ ਵਾਸਤੇ, ਖਾਣ ਪੀਣ ਪਹਿਨਣ ਵਾਸਤੇ, ਬਸ ਓਨਾ ਹੀ ਕਰੇਗਾ। ਫਿਰ ਅਜਿਹੇ ਵਿਅਕਤੀਆਂ ਦੇ ਨਾਲ ਇਹ ਵੀ ਹੁੰਦਾ ਆ ਕਿ ਜੋ ਚੀਜ਼ ਉਹ ਸੋਚ ਲੈਣ, ਉਹ ਸੱਚ ਹੋਣ ਦੇ ਵਿੱਚ ਸਮਾਂ ਨਹੀਂ ਲੱਗਦਾ। ਹੁਣ ਇਹ ਚੀਜ਼ਾਂ ਇੰਨੀ ਜਲਦੀ ਕੰਮ ਕਰਦੀਆਂ ਕਿ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਜੀਵ ਪਹਿਲਾਂ ਜਿਹੜਾ ਸੰਸਾਰ ਦੇ ਨਾਲ ਕਨੈਕਟ ਸੀਗਾ, ਹੁਣ ਉਹ ਪੂਰੇ ਬ੍ਰਹਿਮੰਡ ਦੇ ਨਾਲ ਕਨੈਕਟ ਹੋ ਚੁੱਕਾ, ਯੂਨੀਵਰਸਲ ਦੇ ਨਾਲ। ਕੁਦਰਤ ਦੇ ਨਾਲ ਜਦੋਂ ਕਨੈਕਸ਼ਨ ਬਣ ਗਿਆ, ਫਿਰ ਜੋ ਮਨ ਦੇ ਵਿੱਚ ਚੱਲਦਾ ਆ ਉਹ ਫਟਾਫਟ ਪੂਰਾ ਹੋਣਾ ਸ਼ੁਰੂ ਹੋ ਜਾਂਦਾ। ਜਿਸ ਜੀਵ ਦੇ ਅੰਦਰ ਨਾਮ ਚੱਲਦਾ ਆ, ਇਹ ਕੁੰਡਲਨੀ ਦੀ ਜੋ ਊਰਜਾ ਉੱਠੀ ਹੋਈ ਆ, ਬਾਹਰੀ ਜੀਵਨ, ਬਾਹਰੀ ਵਾਤਾਵਰਨ ਉਸ ਜੀਵ ਦਾ ਕੁਛ ਨਹੀਂ ਵਿਗਾੜ ਸਕਦਾ। ਬਾਹਰ ਜੋ ਮਰਜ਼ੀ ਚੱਲਦਾ ਹੋਵੇ, ਜੀਵ ਅੰਦਰ ਸਟੇਬਲ ਹੋ ਕੇ ਬੈਠਾ ਆ। ਹੁਣ ਕਈਆਂ ਦੀ ਤਾਂ ਕੁੰਡਲੀ ਜਾਗਰਣ ਹੋ ਜਾਂਦੀ ਆ, ਉਹ ਸਾਂਭ ਹੀ ਨਹੀਂ ਸਕਦੇ ਇਸ ਪਾਵਰ ਨੂੰ, ਪਰ ਜੋ ਸਾਂਭ ਲੈਂਦੇ ਆ ਉਹਨਾਂ ਦੇ ਜੀਵਨ ਦੇ ਵਿੱਚ ਵੱਡੇ ਤੋਂ ਵੱਡੇ ਬਦਲਾਅ ਆਉਂਦੇ ਆ। ਹੁਣ ਕਈ ਜੀਵ ਕਹਿ ਨਹੀਂ ਦਿੰਦੇ ਕਿ ਸਾਡੀ ਜੀ ਕੁੰਡਲੀ ਜਾਗਰਣ ਹੋ ਗਈ ਆ, ਹੁਣ ਸਾਡਾ ਸਿਰ ਭਾਰੀ ਬਹੁਤ ਹੁੰਦਾ, ਐਨਰਜੀ ਉੱਪਰ ਉੱਠਦੀ ਮਹਿਸੂਸ ਹੁੰਦੀ ਆ, ਬਹੁਤ ਤੰਗ ਕਰਦੀ ਆ, ਨੀਂਦ ਵੀ ਨਹੀਂ ਆਉਂਦੀ। ਆਪਾਂ ਤਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਆ ਕਿ ਗੁਰਮੁਖਾਂ ਦੇ ਨਾਲ ਜਾ ਕੇ ਮੇਲ ਮਿਲਾਪ ਕਰੋ, ਉਹਨਾਂ ਦੇ ਨਾਲ ਜਾ ਕੇ ਵਿਚਾਰ ਕਰੋ, ਉਹ ਇਸ ਚੀਜ਼ ਦਾ ਹੱਲ ਦੱਸ ਸਕਦੇ ਆ। ਪਰ ਜੇ ਆਪਾਂ ਸੰਸਾਰਿਕ ਤੌਰ ਤੇ ਸੋਚੀਏ ਕਿ ਕੀ ਕਰਨਾ ਚਾਹੀਦਾ, ਦੇਖੋ ਇਹ ਇੱਕ ਐਨਰਜੀ ਆ। ਆਪਾਂ ਧਿਆਨ ਦੇ ਵਿੱਚ ਬੈਠੇ ਸੀ ਤੇ ਸਾਡੀ ਕੁੰਡਲੀ ਜਾਗਰਣ ਹੋ ਗਈ ਆ, ਪਰ ਅਗਲਾ ਸਾਨੂੰ ਕੋਈ ਵੀ ਗਿਆਨ ਨਹੀਂ ਸੀ ਕਿ ਕਿਵੇਂ ਇਸਤੇਮਾਲ ਕਰਨਾ ਇਹਨੂੰ। ਉਹ ਐਨਰਜੀ ਅੰਦਰ ਇੰਨੀ ਹੋਣ ਕਰਕੇ ਹੁਣ ਸਟੋਰ ਆ ਅੰਦਰ, ਪਰ ਆਪਾਂ ਹੁਣ ਇਹਨੂੰ ਖਰਚਣਾ ਆ। ਸਵੇਰ ਨੂੰ ਉੱਠ ਕੇ ਜੇ ਆਪਾਂ ਕੋਈ ਸੈਰ ਕਰ ਲਈਏ, ਐਕਸਰਸਾਈਜ਼ ਕਰ ਲਈਏ ਤਾਂ ਬਹੁਤ ਵਧੀਆ ਰਹੇਗਾ, ਉਹ ਐਨਰਜੀ ਯੂਜ਼ ਹੋਵੇਗੀ। ਇਹ ਜੋ ਸ਼ਕਤੀ ਆ ਨਾ ਕੁੰਡਲੀ ਜਾਗਰਣ ਦੀ, ਇਹ ਥੱਲੇ ਨਹੀਂ ਜਾਂਦੀ। ਬਸ ਆਪਾਂ ਨੂੰ ਸਰੀਰ ਦਾ ਬੈਲੈਂਸ ਬਣਾਉਣ ਵਾਸਤੇ ਕੋਈ ਨਾ ਕੋਈ ਐਕਸਰਸਾਈਜ਼, ਵਾਕ, ਕੁਛ ਵੀ ਕੋਈ ਗੇਮ ਪਲੇ ਕਰ ਲਿਆ, ਜਿਵੇਂ ਫੁੱਟਬਾਲ ਆ, ਅਜਿਹਾ ਕਰ ਲੈਣਾ ਚਾਹੀਦਾ। ਹੁਣ ਇਹ ਐਨਰਜੀ ਅੰਦਰੋਂ ਅੰਦਰ ਹੀ ਪਰੇਸ਼ਾਨ ਕਰਦੀ ਆ, ਬਹੁਤ ਜ਼ਿਆਦਾ ਹੀਟ ਮਹਿਸੂਸ ਹੁੰਦੀ ਆ, ਅੰਦਰੋਂ ਹੀ ਅੰਦਰ ਕਈ ਤਰ੍ਹਾਂ ਦੇ ਧਮਾਕੇ, ਵਿਸਫੋਟ ਮਹਿਸੂਸ ਕਰਦਾ ਜੀ। ਅਜਿਹਾ ਕਰਨ ਦੇ ਨਾਲ ਇਹ ਚੀਜ਼ਾਂ ਬੈਲੈਂਸ ਹੋ ਜਾਂਦੀਆਂ। ਕਈਆਂ ਨੂੰ ਨੀਂਦ ਵੀ ਨਹੀਂ ਆਉਂਦੀ, ਫਿਰ ਅਜਿਹਾ ਸਾਨੂੰ ਕਰਨਾ ਚਾਹੀਦਾ। ਹੁਣ ਜਿਨ੍ਹਾਂ ਦੇ ਅੰਦਰ ਹੀਟ ਜ਼ਿਆਦਾ ਬਣ ਜਾਂਦੀ ਆ, ਠੰਡੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਆਪਣਾ ਧਿਆਨ ਖੱਬੇ ਪਾਸੇ ਰੱਖਣਾ ਚਾਹੀਦਾ, ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਨਾ ਚਾਹੀਦਾ। ਆਪਾਂ ਕਈ ਪੁਰਾਣੇ ਸਾਧੂ ਵੀ ਦੇਖੇ ਆ ਕਿ ਜਿਨ੍ਹਾਂ ਦੀ ਕੁੰਡਲੀ ਸ਼ਕਤੀ ਜਾਗਰਤ ਹੋ ਜਾਂਦੀ ਆ, ਉਹ ਜ਼ਿਆਦਾਤਰ ਥੱਲੇ ਭੋਰਿਆਂ ਦੇ ਵਿੱਚ ਰਹਿੰਦੇ ਆ, ਫਿਰ ਨਿੰਬੂ ਪਾਣੀ ਵੀ ਪੀਂਦੇ ਰਹਿੰਦੇ। ਜਦੋਂ ਅਜਿਹਾ ਜੀਵ ਧਿਆਨ ਦੇ ਵਿੱਚ ਬੈਠਦਾ ਆ ਜਾਂ ਵੈਸੇ ਵੀ ਬੈਠਾ ਆ ਦਿਨ ਦੇ ਵਿੱਚ, ਕੀ ਹੁੰਦਾ ਆ ਕਿ ਥੱਲਿਓਂ ਜਿਹੜੇ ਥੱਲੇ ਵਾਲੇ ਚੱਕਰ ਆ, ਮੂਲਾਧਾਰ ਚੱਕਰ, ਇੱਥੋਂ ਐਨਰਜੀ ਉੱਪਰ ਤੱਕ ਜਾਂਦੀ ਮਹਿਸੂਸ ਹੁੰਦੀ ਆ, ਉੱਪਰਲੇ ਚੱਕਰਾਂ ਤੱਕ, ਸਿਰ ਵੱਲ ਦੇ ਚੱਕਰ। ਚੇਤਨਾ ਤੇ ਜਾਗਰੂਕਤਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਬਹੁਤ ਸਾਰੀਆਂ ਚੀਜ਼ਾਂ, ਗੱਲਾਂ ਸਮਝ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸੋਚ ਬਦਲਦੀ ਆ। ਆਪਾਂ ਨੂੰ ਬਹੁਤ ਵਧੀਆ ਲੱਗਦਾ ਕਿ ਕੁਦਰਤ ਮੀਂਹ ਪੈਂਦਾ ਹੋਵੇ, ਵਧੀਆ ਲੱਗੇਗਾ। ਜੋ ਬਹੁਤ ਜ਼ਿਆਦਾ ਗਰਮੀ ਆ ਉਹ ਵੀ ਵਧੀਆ ਲੱਗੂਗੀ। ਸਾਨੂੰ ਕੋਈ ਉਲਾਂਭਾ ਹੀ ਨਹੀਂ ਰਹਿ ਗਿਆ ਉਸ ਪਰਮਾਤਮਾ ਤੋਂ ਕਿ ਉਹ ਕੀ ਚੱਲਦਾ ਪਿਆ। ਸਾਨੂੰ ਹਰ ਇੱਕ ਚੀਜ਼ ਵਧੀਆ ਲੱਗੇਗੀ। ਦੁੱਖ ਦੁੱਖ ਨਹੀਂ ਲੱਗੇਗਾ, ਸੁੱਖ ਸੁੱਖ ਨਹੀਂ ਲੱਗੇਗਾ। ਸਾਡੇ ਅੰਦਰੋਂ ਜਿੰਨੇ ਵੀ ਸਵਾਲ ਆ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ। ਹੁਣ ਕੁੰਡਲੀ ਜਾਗਰਣ ਜੋ ਹੁੰਦਾ ਜੀਵ ਦਾ, ਇਹ ਮੰਜ਼ਿਲ ਨਹੀਂ ਹੈ। ਇਹ ਕਹਿ ਸਕਦੇ ਆ ਵੀ ਇਹ ਤਾਂ ਅੱਧੀ ਸਟੇਜ ਹੈ। ਇਸ ਤੋਂ ਬਾਅਦ ਜੀਵ ਅਨਹਦ ਧੁਨੀਆਂ ਸੁਣਦਾ ਹੈ, ਕਈ ਤਰ੍ਹਾਂ ਦੀਆਂ ਹੁੰਦੀਆਂ, ਬਾਂਸੁਰੀ ਵੀ ਹੋ ਸਕਦੀ, ਝਰਨੇ ਦੇ ਪਾਣੀ ਦੇ ਵਿੱਚ ਜਦੋਂ ਆਵਾਜ਼ ਆਉਂਦੀ ਹੈ ਨਾ, ਝਰਨਾ ਵਗਦਾ, ਉਹ ਵੀ ਹੋ ਸਕਦੀ, ਸਨਾਟੇ ਵਰਗੀ ਆਵਾਜ਼। ਫਿਰ ਨਾਦ ਵੱਜਦਾ, ਨਾਦ ਤੋਂ ਅੱਗੇ ਪ੍ਰਕਾਸ਼ ਹੁੰਦਾ, ਫਿਰ ਮੰਜ਼ਿਲ ਆ। ਹੁਣ ਕੁੰਡਲੀ ਜਾਗਰਣ ਬਾਰੇ ਇੰਨਾ ਸੁਣ ਕੇ ਇਹ ਨਹੀਂ ਸੋਚ ਲੈਣਾ ਕਿ ਚਲੋ ਜੀ ਬੈਠੀਏ ਧਿਆਨ ਦੇ ਵਿੱਚ ਤੇ ਕੁੰਡਲੀ ਜਾਗਰਣ ਕਰੀਏ। ਬਸ ਨਾਮ ਦੇ ਵਿੱਚ ਬੈਠਣਾ ਆ, ਨਾਮ ਜਪਣ ਬੈਠਣਾ ਆ, ਨਾਮ ਸੁਣਨ ਬੈਠਣਾ ਆ, ਨਾਮ ਦੇ ਵਿੱਚ ਸਮਾਉਣਾ ਆ। ਬਸ ਹਰ ਸਮੇਂ ਨਾਮ ਦੇ ਵਿੱਚ ਜੋ ਆਪਾਂ ਧਿਆਨ ਰੱਖਾਂਗੇ ਤਾਂ ਇਹ ਸਾਰੀਆਂ ਹੀ ਚੀਜ਼ਾਂ, ਘਟਨਾਵਾਂ, ਅਵਸਥਾਵਾਂ ਆਪਣੇ ਆਪ ਮਾਲਕ ਦਿੰਦੇ ਨੇ, ਦਿਖਾਉਂਦੇ ਨੇ। ਜਿਵੇਂ ਜਿਵੇਂ ਕੋਈ ਵੀ ਜੀਵ ਜਿੰਨੇ ਜੋਗਾ ਹੈ, ਉਸ ਨੂੰ ਉਹ ਸਾਰੀਆਂ ਹੀ ਚੀਜ਼ਾਂ ਮਾਲਕ ਆਪਣੇ ਆਪ ਦਿਖਾ ਦਿੰਦੇ ਨੇ। ਲੋੜ ਹੈ ਸਾਨੂੰ ਸਿਰਫ ਗੁਰਬਾਣੀ ਤੋਂ ਗਿਆਨ ਲੈ ਕੇ ਤੇ ਉਸ ਪਰਮਾਤਮਾ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੀ।